ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਠੰਡ, ਧੁੰਦ, ਕੋਹਰੇ ਦੇ ਪੱਖ ਤੋਂ ਕੀ ਹਾਲਾਤ ਨੇ ਅੱਜ ਰਾਤ ਦੇ, ਬੱਦਲਵਾਈ ਸਿਸਟਮ ਕਿਵੇਂ ਦਾ ਹੈ, ਕੀ ਦੁਬਾਰਾ ਤੋਂ ਮੀਂਹ ਹਨੇਰੀ ਹੋ ਸਕਦੀ ਹੈ ਜਾਂ ਨਹੀਂ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ। ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦਾ ਹੁਣ ਮੌਸਮ ਕਲੀਅਰ ਹੈ, ਬੱਦਲਵਾਈ ਰਹਿਤ ਹੈ ਤੇ ਨਾਲ ਲੱਗਦੀ ਮੈਦਾਨੀ ਇਲਾਕੇ ਵਿੱਚ ਵੀ ਮੌਸਮ ਸਾਫ਼ ਹੋ ਚੁੱਕਿਆ ਹੈ। ਪਰ ਪਹਾੜੀ ਖੇਤਰਾਂ ਵਿੱਚ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਬਰਫ਼ਬਾਰੀ ਦਾ ਮਾਹੌਲ ਪਹਾੜੀ ਖੇਤਰਾਂ ਵਿੱਚ ਬਣ ਰਿਹਾ ਹੈ। ਇਸ ਬਰਫ਼ਬਾਰੀ ਦੇ ਕਾਰਨ ਮੈਦਾਨੀ ਇਲਾਕੇ ਨੇ ਜਿਹੜੇ ਪੰਜਾਬ ਦੇ ਨਾਲ ਲੱਗਦੇ, ਇਹਨਾਂ ਵਿੱਚ ਠੰਡ ਦੇ ਹਾਲਾਤ ਸ਼ੀਤ ਲਹਿਰ ਵਰਗੇ ਹੁਣ ਹਾਲਾਤ ਬਣਨੇ ਸ਼ੁਰੂ ਹੋ ਜਾਣਗੇ। ਦਿਨ ਦੇ ਵੇਲੇ ਚੰਗੀ ਪੱਛਮੀ ਹਵਾ ਚੱਲੀ ਹੈ, ਜਿਸ ਦੇ ਕਾਰਨ ਧੁੱਪ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਦੇਖਣ ਨੂੰ ਮਿਲੀ। ਪਰ ਮਾਲਵਾ ਬੈਲਟ ਦੇ ਵਿਚਕਾਰ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਮਾਨਸਾ, ਸੰਗਰੂਰ, ਪਟਿਆਲਾ, ਇਹਨਾਂ ਵਿੱਚ ਸਾਨੂੰ ਘੱਟ ਧੁੱਪ ਦੇਖਣ ਨੂੰ ਮਿਲੀ, ਹਲਕੇ ਦਰਮਿਆਨੀ ਧੁੰਦ ਅਤੇ ਬੱਦਲਵਾਈ ਦਾ ਅਸਰ ਰਿਹਾ। ਰਾਤ ਦੇ ਸਮੇਂ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਹੈ। ਪੱਛਮੀ ਹਵਾ ਚੱਲਣ ਦੇ ਕਾਰਨ ਬੱਦਲਵਾਈ ਤੋਂ ਰਹਿਤ ਹੋ ਚੁੱਕਿਆ ਮੌਸਮ, ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਠੰਡ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਜਿਹੜੇ ਇਸ ਸਮੇਂ ਲਗਭਗ ਸ਼ਾਮ ਦੇ 6 ਵਜੇ ਦੇ ਕਰੀਬ ਤਾਪਮਾਨ 15-16 ਡਿਗਰੀ ਤੱਕ ਆ ਚੁੱਕੇ ਨੇ ਤੇ ਰਾਤ ਹੁੰਦੇ ਹੁੰਦੇ ਇਹ ਤਾਪਮਾਨ ਜਿਹੜੇ 1 ਤੋਂ ਲੈ ਕੇ 4 ਡਿਗਰੀ, 5 ਡਿਗਰੀ ਦੇ ਵਿਚਕਾਰ ਹੀ ਪੰਜਾਬ ਦੇ ਵਿੱਚ ਬਣੇ ਰਹਿਣਗੇ। ਧੁੰਦ ਦੇ ਹਾਲਾਤ ਕਾਫੀ ਜ਼ਿਆਦਾ ਬਣਦੇ ਹੋਏ ਦਿਖਾਈ ਦੇ ਰਹੇ ਨੇ। ਆਉਂਦੀ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਧੁੰਦ ਦੇ ਮਾਰ ਸਾਨੂੰ ਉੱਤਰੀ ਪੰਜਾਬ ਦੇ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਇਸ ਸਮੇਂ ਤੁਹਾਡੇ ਇਲਾਕੇ ਵਿੱਚ ਮੌਸਮ ਕਿਵੇਂ ਦਾ ਹੈ, ਤੁਹਾਡੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਕੀ ਨਾਮ ਹੈ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, YouTube ਵਾਲੇ ਫਾਰਮਰ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕੀਤੀ ਜਾਵੇ ਕਿਸੇ ਤਰੀਕੇ ਦੀ ਮੀਂਹ ਦੇ ਅਲਰਟ ਦੀ ਤਾਂ ਮੀਂਹ ਨਾ ਮਾਤਰ ਦੇ ਬਰਾਬਰ ਹੈ, ਧੁੰਦ ਦੇ ਪੈਣ ਦੇ ਪੂਰੇ ਪੂਰੇ ਚਾਂਸ ਨੇ। ਇਸ ਤੋਂ ਇਲਾਵਾ ਹਵਾ ਜਿਹੜੀ ਪੱਛਮ ਦਿਸ਼ਾ ਤੋਂ 5-7 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ ਹਲਕੀ ਦਰਮਿਆਨੀ ਹਵਾ ਚੱਲਦੀ ਰਹੇਗੀ। ਸ਼ੀਤ ਲਹਿਰ ਦੇ ਹਾਲਾਤ ਬਣੇ ਰਹਿਣਗੇ। ਕਿਸਾਨਾਂ ਨੂੰ ਇਹੀ ਚੇਤਾਵਨੀ ਹੈ ਕਿ ਫਿਲਹਾਲ ਧੁੰਦ ਦੀ ਸਾਨੂੰ ਆਮਦ ਹੁੰਦੀ ਦਿਖਾਈ ਦੇ ਰਹੀ ਹੈ ਪੰਜਾਬ ਦੇ ਵਿੱਚ। ਕੋਹਰੇ ਦੇ ਚਾਂਸ ਅਜੇ ਘੱਟ ਨੇ ਕਿਉਂਕਿ ਮੀਂਹ ਤਾਜ਼ਾ ਤਾਜ਼ਾ ਹੋ ਕੇ ਹਟਿਆ, ਜ਼ਿਆਦਾਤਰ ਸੰਘਣੀ ਧੁੰਦ ਹੀ ਪੈਂਦੀ ਦਿਖਾਈ ਦੇਵੇਗੀ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਅਗਲੀ ਜਾਣਕਾਰੀ ਜੋ ਵੀ ਹੋਵੇਗੀ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।